ਹਾਂਜੀ ਸਤਿ ਸ੍ਰੀ ਅਕਾਲ ਮੈਂ ਤੁਹਾਡੀ ਆਪਣੀ ਗਪਿੰਦਰ ਤੇ ਮੇਰੇ ਕੋਲ ਆਈ ਹੈ ਇੱਕ ਅੰਬਰਪੁਤਰੀ ਭੈਣ ਤੇ ਭੈਣ ਚਟਸਖ ਫੈਮਿਲੀ ਨੂੰ ਬਿਲੋਂਗ ਕਰਦੀ ਹੈ ਤੇ ਮੁੰਡਾ ਆਪਾਂ ਨੂੰ ਅੰਬਰਪੁਤਰੀ ਹੀ ਚਾਹੀਦਾ ਜੀ ਭੈਣ ਦੀ ਉਮਰ ਹੈ ਜਿਆ 29 ਸਾਲ ਤੇ ਮੁੰਡਾ ਇੱਕ ਦੋ ਸਾਲ ਬੜਾ ਹੋਵੇ ਕੁਮਾਰੀ ਹੈ ਭੈਣ ਵਿਆਹ ਵਧੀਆ ਕਰ ਦੇਣਗੇ 5 ਤੋਂ 7 ਕਿਲਿਆਂ ਦੇ ਵਿੱਚ ਮੁੰਡਾ ਹੋਵੇ ਸੈਂਪਲ ਵਿਆਹ ਕਰਨ ਦੇ ਘਰੇ ਵਿਆਹ ਘਰੇ ਕਰਦੇ ਹੁੰਦੇ ਨੇ ਜੀ ਤੇ ਅੰਬਰਪੁਤਰੀ ਹਾਂਜੀ ਸਤਿ ਸ੍ਰੀ ਅਕਾਲ ਮੈਂ ਛੁੜੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਆਇਆ ਅਮਰੀਕਾ ਦੇ ਵਿੱਚ ਸਿਟੀਜ਼ਨ ਮੁੰਡਾ ਤੇ ਮੁੰਡਾ ਹੈਗਾ 90 ਦਾ ਬੌਰਨ ਤੇ ਆਪਾਂ ਨੂੰ ਕੁੜੀ ਚਾਹੀਦੀ ਹੈ ਬੀਐਸਸੀ ਨਰਸਿੰਗ ਤੇ ਕੁੜੀ ਮੁੰਡੇ ਤੋਂ 1-2 ਸਾਲ ਛੋਟੀ ਹੋਵੇ ਜਿਆਦਾ ਛੋਟੀ ਵੀ ਨਾ ਹੋਵੇ ਤੇ ਵੱਡੀ ਤਾਂ ਜਮਰੀ ਨਾ ਹੋਵੇ ਤੇ ਮੁੰਡੇ ਦਾ ਏਰੀਆ ਹੈਗਾ ਇੱਧਰ ਸੰਗਰੂਰ ਤੇ ਆਪਾਂ ਨੂੰ ਇੱਧਰਲੀ ਸੈੜੀ ਕੁੜੀ ਚਾਹੀਦੀ ਹੈ ਜੀ ਵੀਡੀਓ ਨੂੰ ਕਰਦੇ ਹਾਂਜੀ ਸੱਸਰੀਕਾਲ ਮੈਂ ਤੁਹਾਡੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਗੁੱਡੀ ਆਈ ਹੈ ਜੀ 94 ਵਰਨ ਤੇ ਭੈਣ ਹੈਗੀ ਆ ਮੁਗੇਰੀਏ ਤੋਂ ਕੁੜੀ ਦੀ ਪੜ੍ਹਾਈ ਵੀ ਵਧੀਆ ਕਰੀ ਹੋਈ ਹੈ ਬੀਏ ਐਮਏ ਕਰੀ ਹੋਈ ਹੈ ਮੁੰਡਾ ਵੀ ਠੋਟੋ ਘਟ ਬੀਏ ਤਾਂ ਹੋਵੇ ਤੇ ਕੁੜੀ ਘਰੇਲੂਈ ਹੈ ਤੇ ਕੁੜੀ ਨੂੰ ਆਉਂਦੇ ਨੇ 8 ਕਿਲੇ ਪੈੜੀ ਦੇ ਤੇ ਆਪਾਂ ਨੂੰ 10 ਕਿਲੇ 12 ਕਿਲਿਆਂ ਚ ਮੁੰਡਾ ਚਾਹੀਦਾ ਹੈ ਮੁੰਡਾ ਜਮੀਨ ਘਟਣਾ ਹੋਵੇ ਜੀ ਸੰਪਰਕ ਕਰੋ ਮੈਨੂੰ ਕਮੈਂਟਾਂ ਦੇ ਵਿੱਚ ਹੀ ਦੱਸ ਦਿਓ ਤਾਂ ਹਾਂਜੀ ਸਤਿ ਸ੍ਰੀ ਅਕਾਲ ਮੈਂ ਥੋਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈਏ ਇੱਕ ਜੱਟਾਂ ਦੀ ਗੁੱਡੀ ਭੈਣ ਦਾ ਵਜਨ ਥੋੜਾ ਜਿਆਦਾ ਜ਼ਿਆਦੇ ਹੋਣ ਕਰਕੇ ਉਹਦਾ ਵਿਆਹ ਨਹੀਂ ਹੋਇਆ ਜੀ ਤੇ ਭੈਣ ਦੀ ਉਮਰ ਹੈਗੀ ਹੈ 37 ਸਾਲ ਭੈਣ ਹੈਗੀ ਹੈ ਬਿਲਕੁਲ ਕੁਮਾਰੀ ਤੇ ਆਪਾਂ ਨੂੰ ਮੁੰਡਾ ਚਾਹੀਦਾ ਜੀ ਭੈਣ ਦਾ weight ਹੈਗਾ 1 ਕੁਇੰਟਲ 7-8 ਕਿਲੋ weight ਹੈ ਭੈਣ ਦਾ ਤੇ ਜੇ ਕੋਈ ਆਪਣਾ ਮੁੰਡਾ ਹੈਗਾ ਜੱਟਾਂ ਦਾ 5-7 ਕਿਲਿਆਂ ਦੇ ਵਿੱਚ ਤੇ ਵਿਆਹ ਵਧੀਆ ਕਰ ਦੇਣਗੇ ਜੀ 15 ਤੋਂ 20 ਲੱਖ ਰੁਪਇਆ ਵਿਆਹ ਤੇ ਲਾ ਦੇਣਗੇ ਵੀਡੀਓ ਨੂੰ ਦਬ ਕੇ ਸੇ ਹਾਂਜੀ ਸਾਸਤਰੀ ਘਰ ਮੈਂ ਤੁਹਾਡੀ ਆਪਣੀ ਰਪਿੰਦਰ ਤੇ ਇੱਕ ਕੁੜੀ ਆਪਣੇ ਕੋਲੇ ਹੋਰ ਆ ਗਈ ਜੀ ਖੰਨੇ ਏਰੀਏ ਤੋਂ ਆ ਭੈਣ ਦੀ ਉਮਰ ਹੈਗੀ ਆ 35 ਸਾਲ ਤੇ 7 ਸਾਲ ਦੀ ਭੈਣ ਕੋਲੇ ਕੁੜੀ ਹੈ ਘਰ ਵਾਲੇ ਦੀ ਡੈਥ ਹੋ ਗਈ ਸੀ ਤੇ ਜਿਹੜੀ ਉਹਦੀ ਗੁੱਡੀ ਹੈ ਉਹਨੂੰ ਮਤਲਬ ਕੁੜੀ ਦੇ ਸਹੁਰਿਆਂ ਕੰਨੀਓ 20 ਕਿਲੇ ਪੈਲੀ ਆਉਂਦੀ ਆ 10 ਕਿਲਿਆਂ ਦੇ ਵਿੱਚ ਮੁੰਡਾ ਚਾਹੀਦਾ ਜੀ ਇਹਨਾਂ ਨੂੰ ਤੇ ਮੁੰਡਾ ਭੈਣ ਦੀ ਰਹਿਸ ਟ੍ਰਾਂਟੋ ਆ ਕੈਨੇਡਾ ਦੇ ਵਿੱਚ ਟ੍ਰਾਂਟੋ ਸ਼ਹਿਰ ਦੇ ਵਿੱਚ ਰਹਿ ਰਹੀ ਆ ਭੈਣ ਤੇ ਇਹਨੂੰ ਮੁੰਡਾ ਵੀ ਉਥੇ ਹੀ ਚਾਹੀਦਾ ਹੈ ਟ੍ਰੈਂਟੋ ਦੇ ਵਿੱਚ ਤੇ ਮੁੰਡਾ ਚਾਹੇ ਵਰਕ ਪਰਮਿਟ ਤੇ ਹੋਵੇ ਤੇ ਜਾਂ ਫਿਰ ਪੀਆਰ ਹੋਵੇ ਕੋਈ ਚੱਕਰ ਨਹੀਂ ਹੈਗਾ ਵਰਕ ਪਰਮਿਟ ਤੇ ਵੀ ਚੱਲੂਗਾ ਤੇ ਮੁੰਡਾ 40 ਸਾਲ ਤੱਕ ਚੱਲ ਜੂਗਾ ਜੀ ਜਿਆਦੇ ਉਮਰ ਮੁੰਡੇ ਦੀ ਨਾ ਹੋਵੇ ਤੇ ਵੀਡੀਓ ਨੂੰ ਦਬਕੇ ਸ਼ੇਅਰ ਕਰ ਦਿਓ ਮੁੰਡਾ 10 ਕਿਲਿਆਂ ਚ ਹੋਣਾ ਚਾਹੀਦਾ 10 12 ਕਿਲਿਆਂ ਤੋਂ ਘੱਟ ਇਹਨਾਂ ਨੇ ਨਹੀਂ ਕਰਨਾ ਤੇ ਉਮਰ ਵੀ 40 ਸਾਲ ਤੋਂ ਘੱਟ ਨਹੀਂ ਕਰਨਾ ਵੀਡੀਓ ਨੂੰ ਦਬਕੇ ਸ਼ੇਅਰ ਕਰ ਦਿਓ ਜੀ ਧੰਨਵਾਦ ਹਾਂਜੀ ਸਤਿ ਸ੍ਰੀ ਅਕਾਲ ਮੈਂ ਤੁਹਾਡੀ ਆਪਣੀ ਰਪਿੰਦਰ ਤੇ ਇੱਕ 28 ਸਾਲ ਦੀ ਕੁੜੀ ਆਈ ਹੈ ਜੀ ਜੱਟਾਂ ਦੀ ਆਪਣੇ ਕੋਲੇ ਭੈਣ ਨੂੰ 4 ਕਿੱਲੇ ਪੈਲੀ ਆਉਂਦੀ ਹੈ ਤੇ ਮੁੰਡਾ ਆਪਾਂ ਨੂੰ ਮਲਾਜ਼ਮ ਚਾਹੀਦਾ ਜੀ 5 4 ਕਿਲਿਆਂ ਦੇ ਵਿੱਚ ਮੁੰਡਾ ਮਲਾਜ਼ਮ ਹੋਵੇ ਤੇ ਮੁੰਡਾ 30 ਕਤੀ 32 ਸਾਲ ਤੱਕ ਚੱਲ ਜੂਗਾ ਜਿਆਦੇ ਉਮਰ ਮੁੰਡੇ ਦੀ ਵੱਡੀ ਨਾ ਹੋਵੇ ਤੇ ਏਰੀਆ ਆਪਾਂ ਨੂੰ ਇੱਧਰ ਸੰਗਰੂਰ ਦੇ ਲਾਗੇ ਛਾਗੀ ਚਾਹੀਦਾ ਮੁੰਡਾ ਭੈਣ ਧੂਰੀ ਤੋਂ ਹੈ ਜੀ ਵੀਡੀਓ ਨੂੰ ਦਬਾ ਹਾਂਜੀ ਸਤਿ ਸ੍ਰੀ ਅਕਾਲ ਮੈਂ ਥੋੜੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਆਇਆ ਹੈ ਇੱਧਰ ਹੰਬੋਰ ਏਰੀਏ ਦੇ ਵਿੱਚੋਂ ਮੁੰਡਾ 45 ਸਾਲ ਉਮਰ ਹੈ ਜੀ ਵੀਰ ਦੀ ਤੇ ਵੀਰ ਦੀ ਘਰ ਵਾਲੀ ਦੀ ਵੀ ਡੈਥ ਹੋਈ ਹੋਈ ਹੈ ਬੱਚੇ ਦੀ ਵੀ ਡੈਥ ਹੋ ਗਈ ਤੀ ਜੀ ਤੇ 40 ਕਿੱਲੇ ਵੀਰ ਕੋਲੇ ਜ਼ਮੀਨ ਹੈ ਤੇ ਆਪਾਂ ਨੂੰ ਚਾਹੀਦੀ ਹੈ ਜੀ 40 ਤੋਂ ਪਲੱਸ ਹੋਵੇ ਕੁੜੀ ਤੇ ਕੁੜੀ ਵਧੀਆ ਘਰੋਂ ਹੋਵੇ 40 ਕਿਲੇ ਵੀਰ ਨੂੰ ਪੈਲੀ ਆਉਂਦੀ ਹੈ ਮਾਂ ਪਿਓ ਤੇ ਇੱਕ ਵੀਰ ਬਸ ਤਿੰਨ ਜਾਨੀ ਨੇ ਘਰ ਦੇ ਵਿੱਚ ਵੀਡੀਓ ਨੂੰ ਗੱਬ ਕੇ ਸ਼ੇਅਰ ਕਰ ਦਿਓ ਤੁਹਾਨੂੰ ਹਾਂਜੀ ਸਸਰੀ ਕੱਲ ਮੈਂ ਛੋਡੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਕੁੜੀ ਕੁੜੀ ਕੋਲੇ ਹੈਗਾ 7 ਸਾਲ ਦਾ ਮੁੰਡਾ ਤੇ ਆਪਾਂ ਨੂੰ 5 ਤੇ 6 ਕਿਲਿਆਂ ਦੇ ਵਿੱਚ ਮੁੰਡਾ ਚਾਹੀਦਾ ਮਾਨਸਾ ਜਾਂ ਬਠਿੰਡਾ ਦੇ ਵਿੱਚ ਧਿਆਨ ਨਾਲ ਸੁਣ ਲਓ ਜੀ ਮਾਨਸਾ ਜਾਂ ਬਠਿੰਡਾ ਦੇ ਵਿੱਚ ਹੀ ਆਪਾਂ ਨੂੰ ਮੁੰਡਾ ਚਾਹੀਦਾ ਹੈ ਕੁੜੀ ਦੀ ਉਮਰ ਹੈਗੀ ਹੈ 33 ਸਾਲ ਵੀਡੀਓ ਨੂੰ ਕਰ ਦਿਓ ਦਬਕੇ ਸ਼ੇਅਰ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਇਨ੍ਹਾਂ ਦੇ ਇਲਾਕੇ ਜੀ ਮਿਲ ਜੇ ਧੰਨਵਾਦ ਜੀ ਹਾਂ ਜੀ ਸਾਸਤਰੀ ਕਾਲ ਮੈਸੋੜੀ ਆਪਣੇ ਰਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ 34 ਸਾਲ ਦੀ ਕੁੜੀ ਆ ਧਰਮੀਆਂ ਦੀ ਤੇ ਭੈਣ ਵਕੀਲ ਹੈ ਜੀ ਸਰਕਾਰੀ ਵਕੀਲਾ ਆਪਾਂ ਨੂੰ ਮੁੰਡਾ ਸਰਕਾਰੀ ਮੁਲਾਜ਼ਮ ਹੀ ਚਾਹੀਦਾ ਜੀ ਤੇ ਮੁੰਡਾ ਆ ਧਰਮੀਆਂ ਦਾ ਹੀ ਚਾਹੀਦਾ ਯਾਨੀ ਕਿ ਆਪਣੇ ਰਾਮਦਾਸੀਆਂ ਦਾ ਚਾਹੀਦਾ ਜੀ ਰਾਮਦਾਸੀਆਂ ਦਾ ਮੁੰਡਾ ਚਾਹੀਦਾ ਹੈ ਭੈਣ ਦਾ 91 ਦਾ ਜਨਮ ਹੈ ਜੀ ਤੇ 33-34 ਸਾਲ ਉਮਰ ਬਣਦੀ ਹੈ ਭੈਣ ਦੀ ਓਡੀ ਕੁਮਰ ਦਾ ਮੁੰਡਾ ਚਾਹੀਦਾ